ਇੱਕ ਦਿਨ ਜੋ ਨਾ ਪੰਜਾਬ ਸਰਕਾਰ ਦੀਆਂ ਹਦਾਇਤਾਂ 'ਤੇ ਅਤੇ ਮਾਨਯੋਗ ਐਸ ਐਸ ਪੀ ਸਾਡੇ ਉਹਨਾਂ ਦੀ ਹਦਾਇਤਾਂ ਅਨੁਸਾਰ ਵੀ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਆ, ਉਹ ਉਸ 'ਚ ਲਗਾਤਾਰ ਤਾਂ ਕਾਰਵਾਈ ਕਰਦੇ ਹੋਏ ਸਾਡੇ ਏਐਸਆਈ ਲਖਵੀਰ ਸਿੰਘ ਨੇ ਕੱਲ੍ਹ ਨਾਕਾ ਲਾਇਆ ਹੋਇਆ ਸੀ, ਜਿੱਥੋਂ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ। ਫਿਰ ਉਹਨਾਂ ਨੇ ਮੌਕੇ 'ਤੇ ਜਾ ਕੇ ਅਤੇ ਉੱਥੋਂ ਉਹਨਾਂ ਨੂੰ ਇੱਕ ਕਰੂਜ਼ ਕਾਰ ਵਾਈਟ ਕਲਰ ਦੀ, ਉਹਦੇ ਵਿੱਚੋਂ ਤੇਈ ਪੇਟੀਆਂ ਸ਼ਰਾਬ ਦੀਆਂ ਉਹਨੇ ਬਰਾਮਦ ਕੀਤੀਆਂ ਅਤੇ ਇਸ ਸੰਬੰਧੀ ਐਫ ਆਈ ਆਰ ਨੰਬਰ ਇੱਕੀ ਦਰਜ ਕੀਤੀ ਗਈ ਹੈ।
ਸਰ, ਕਿਹੜਾ ਮਾਰਕਾ ਸ਼ਰਾਬ ਜੀ, ਕਿੱਥੋਂ ਜਾ ਰਹੇ ਸੀ, ਕਿੱਥੇ ਜਾ ਰਹੇ ਸੀ ਜੀ?
ਇਹ ਚੰਡੀਗੜ੍ਹ ਦੀ ਸ਼ਰਾਬ ਹੈ ਜੀ। ਉਹਦੇ ਵਿੱਚ ਅਠਾਰਾਂ ਪੇਟੀਆਂ ਟ੍ਰਿਪਲ ਨਾਈਨ ਪਾਵਰ ਅਤੇ ਪੰਜ ਪੇਟੀਆਂ ਰਾਜਧਾਨੀ ਚੰਡੀਗੜ੍ਹ ਦੀ ਸੀ। ਇਹ made in only for sale in Chandigarh ਹੈ।
ਪਹਿਲਾਂ ਵੀ ਮਾਂ
ਤੇ ਦੋਸ਼ੀਆਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਦੋਸ਼ੀ ਤੇ ਦੋਸ਼ੀ ਤੇ ਛੇ ਮੁਕੱਦਮੇ ਦਰਜ ਹੈ ਜੀ। ਪੰਜ ਇਹ ਸ਼ਰਾਬ ਦੇ ਐਕਸਾਈਜ਼ ਐਕਟ ਦੇ ਅਤੇ ਇੱਕ ਇਹਦੇ ਉੱਪਰ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮੋਗੇ ਦੇ ਰਹਿਣ ਵਾਲਾ ਜੀ।
ਗ੍ਰਿਫਤਾਰ ਕਰ ਲਏ?
ਨਹੀਂ, ਉਹ ਮੌਕੇ ਤੋਂ ਭੱਜ ਗਏ ਜੀ, ਫਰਾਰ।
ਹੁਣ ਕੀ ਮਾਮਲਾ ਕੀ, ਅੱਗੇ ਕੀ ਕਾਰਵਾਈ ਕੀਤੀ ਹੈ?
ਅਗਲੀ ਕਾਰਵਾਈ ਕੀ ਲਿਖੀ ਜਾ ਰਹੀ ਹੈ?
ਅੱਗੇ ਜੀ ਉਹਦੇ ਹੁਣ ਰੇਡ ਕਰਕੇ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਜੇਲ੍ਹ ਭੇਜਾਂਗੇ।
ਅਹ ਤੁਹਾਡੇ ਵੱਲੋਂ ਲਗਾਤਾਰ ਨਸ਼ੇ ਤਸਕਰਾਂ ਦੇ ਨੱਥ ਵੀ ਪਾਈ ਜਾ ਰਹੀ ਹੈ, ਪਰੰਤੂ ਫਿਰ ਵੀ ਕਈ ਨਸ਼ਾ ਤਸਕਰ ਹਜੇ ਵੀ ਇਸ ਲਾਈਨ ਨੂੰ ਨਹੀਂ ਛੱਡ ਰਹੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਸਾਡੇ ਵੱਲੋਂ ਤਾਂ ਕੋਸ਼ਿਸ਼ ਜਾਰੀ ਹੈ ਜੀ ਇਹਨਾਂ ਨੂੰ, ਪਰ ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਆ, ਇਹ ਉਸ ਚੀਜ਼ ਤੋਂ ਨਹੀਂ ਬਾਜ਼ ਆਉਂਦੇ।
ਸਰ, ਮਾਮਲਾ ਇਹਨਾਂ ਦੇ ਐਕਸਾਈਜ਼ ਐਕਟ ਦੇ ਅੰਡਰ ਕੀਤਾ ਹੈਗਾ ਜਾਂ ਦੂਸਰਾ?
Excise act. ਇੱਕ ਦਿਨ ਜੋ ਨਾ ਪੰਜਾਬ ਸਰਕਾਰ ਦੀਆਂ ਹਦਾਇਤਾਂ 'ਤੇ ਅਤੇ ਮਾਨਯੋਗ ਐਸ ਐਸ ਪੀ ਸਾਡੇ ਉਹਨਾਂ ਦੀ ਹਦਾਇਤਾਂ ਅਨੁਸਾਰ ਵੀ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਆ, ਉਹ ਉਸ 'ਚ ਲਗਾਤਾਰ ਤਾਂ ਕਾਰਵਾਈ ਕਰਦੇ ਹੋਏ ਸਾਡੇ ਏਐਸਆਈ ਲਖਵੀਰ ਸਿੰਘ ਨੇ ਕੱਲ੍ਹ ਨਾਕਾ ਲਾਇਆ ਹੋਇਆ ਸੀ, ਜਿੱਥੋਂ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ। ਫਿਰ ਉਹਨਾਂ ਨੇ ਮੌਕੇ 'ਤੇ ਜਾ ਕੇ ਅਤੇ ਉੱਥੋਂ ਉਹਨਾਂ ਨੂੰ ਇੱਕ ਕਰੂਜ਼ ਕਾਰ ਵਾਈਟ ਕਲਰ ਦੀ, ਉਹਦੇ ਵਿੱਚੋਂ ਤੇਈ ਪੇਟੀਆਂ ਸ਼ਰਾਬ ਦੀਆਂ ਉਹਨੇ ਬਰਾਮਦ ਕੀਤੀਆਂ ਅਤੇ ਇਸ ਸੰਬੰਧੀ ਐਫ ਆਈ ਆਰ ਨੰਬਰ ਇੱਕੀ ਦਰਜ ਕੀਤੀ ਗਈ ਹੈ।
ਸਰ, ਕਿਹੜਾ ਮਾਰਕਾ ਸ਼ਰਾਬ ਜੀ, ਕਿੱਥੋਂ ਜਾ ਰਹੇ ਸੀ, ਕਿੱਥੇ ਜਾ ਰਹੇ ਸੀ ਜੀ?
ਇਹ ਚੰਡੀਗੜ੍ਹ ਦੀ ਸ਼ਰਾਬ ਹੈ ਜੀ। ਉਹਦੇ ਵਿੱਚ ਅਠਾਰਾਂ ਪੇਟੀਆਂ ਟ੍ਰਿਪਲ ਨਾਈਨ ਪਾਵਰ ਅਤੇ ਪੰਜ ਪੇਟੀਆਂ ਰਾਜਧਾਨੀ ਚੰਡੀਗੜ੍ਹ ਦੀ ਸੀ। ਇਹ made in only for sale in Chandigarh ਹੈ।
ਪਹਿਲਾਂ ਵੀ ਮਾਂ
ਤੇ ਦੋਸ਼ੀਆਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਦੋਸ਼ੀ ਤੇ ਦੋਸ਼ੀ ਤੇ ਛੇ ਮੁਕੱਦਮੇ ਦਰਜ ਹੈ ਜੀ। ਪੰਜ ਇਹ ਸ਼ਰਾਬ ਦੇ ਐਕਸਾਈਜ਼ ਐਕਟ ਦੇ ਅਤੇ ਇੱਕ ਇਹਦੇ ਉੱਪਰ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮੋਗੇ ਦੇ ਰਹਿਣ ਵਾਲਾ ਜੀ।
ਗ੍ਰਿਫਤਾਰ ਕਰ ਲਏ?
ਨਹੀਂ, ਉਹ ਮੌਕੇ ਤੋਂ ਭੱਜ ਗਏ ਜੀ, ਫਰਾਰ।
ਹੁਣ ਕੀ ਮਾਮਲਾ ਕੀ, ਅੱਗੇ ਕੀ ਕਾਰਵਾਈ ਕੀਤੀ ਹੈ?
ਅਗਲੀ ਕਾਰਵਾਈ ਕੀ ਲਿਖੀ ਜਾ ਰਹੀ ਹੈ?
ਅੱਗੇ ਜੀ ਉਹਦੇ ਹੁਣ ਰੇਡ ਕਰਕੇ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਜੇਲ੍ਹ ਭੇਜਾਂਗੇ।
ਅਹ ਤੁਹਾਡੇ ਵੱਲੋਂ ਲਗਾਤਾਰ ਨਸ਼ੇ ਤਸਕਰਾਂ ਦੇ ਨੱਥ ਵੀ ਪਾਈ ਜਾ ਰਹੀ ਹੈ, ਪਰੰਤੂ ਫਿਰ ਵੀ ਕਈ ਨਸ਼ਾ ਤਸਕਰ ਹਜੇ ਵੀ ਇਸ ਲਾਈਨ ਨੂੰ ਨਹੀਂ ਛੱਡ ਰਹੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਸਾਡੇ ਵੱਲੋਂ ਤਾਂ ਕੋਸ਼ਿਸ਼ ਜਾਰੀ ਹੈ ਜੀ ਇਹਨਾਂ ਨੂੰ, ਪਰ ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਆ, ਇਹ ਉਸ ਚੀਜ਼ ਤੋਂ ਨਹੀਂ ਬਾਜ਼ ਆਉਂਦੇ।
ਸਰ, ਮਾਮਲਾ ਇਹਨਾਂ ਦੇ ਐਕਸਾਈਜ਼ ਐਕਟ ਦੇ ਅੰਡਰ ਕੀਤਾ ਹੈਗਾ ਜਾਂ ਦੂਸਰਾ?
Excise act.